ਹਾਂਜੀ ਦੋਸਤੋ, ਅੱਜ ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ ਮੌਸਮ ਦੀਆਂ। ਮੌਸਮ ਕਿੰਨਾ ਸੋਹਣਾ ਹੋ ਗਿਆ, ਵਧੀਆ ਹੋ ਗਿਆ, ਜੋ ਕਿ ਕਾਫੀ ਦਿਨਾਂ ਤੋਂ ਲਗਾਤਾਰ ਮੀਂਹ ਚੱਲ ਰਿਹਾ ਸੀ, ਜੋ ਕਿ ਲਗਾਤਾਰ ਮੀਂਹ ਪੈਣਾ ਫਸਲਾਂ ਨੂੰ ਵੀ ਨੁਕਸਾਨ ਹੈ ਤੇ ਪੰਜਾਬ ਦੇ ਵਿੱਚ ਬਹੁਤ ਥਾਵਾਂ ਤੇ, ਜ਼ਿਆਦਾਤਰ ਅੱਧੇ ਪੰਜਾਬ 'ਚ ਵਾੜ ਆ ਚੁੱਕੀ ਸੀ ਪਾਣੀ ਮੀਂਹ ਜ਼ਿਆਦਾ ਹੋਣ ਦੇ ਕਾਰਨ। ਪਰ ਜਿੱਥੇ ਵਾੜ ਵਗੈਰਾ ਨਹੀਂ, ਉੱਥੇ ਵੀ ਫਸਲਾਂ ਨੂੰ ਇਹ ਪ੍ਰਭਾਵਿਤ ਕਰ ਰਿਹਾ ਸੀ ਮੀਂਹ ਜ਼ਿਆਦਾ। ਖਾਸ ਕਰਕੇ ਆਪਣੀ ਜਿਵੇਂ ਨਰਮੇ ਦੀ ਫਸਲ ਹੈ, ਆ ਤੁਸੀਂ ਵੇਖ ਸਕਦੇ ਹੋ ਸਾਹਮਣੇ ਕਪਾਹ ਖਿੜੀ ਪਈ ਹੈ ਤੇ ਇਹਨਾਂ ਨੂੰ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਸੀ। ਪਰ ਅੱਜ ਪੂਰੀ ਵਧੀਆ ਧੁੱਪ ਨਿਕਲੀ ਹੈ, ਕੜਾਕੇ ਦੀ ਧੁੱਪ ਨਿਕਲੀ ਹੈ ਤੇ ਮੌਸਮ ਬਹੁਤ ਹੀ ਸੁਹਾਵਣਾ ਹੋ ਗਿਆ। ਸਭ ਦੇ ਚਿਹਰੇ ਖਿਲ ਗਏ ਨੇ, ਕਿਉਂਕਿ ਲਗਾਤਾਰ ਬਾਰਿਸ਼ ਵੀ, ਕਹਿੰਦੇ ਹੁੰਦੇ ਸਿਆਣੇ, ਬਹੁਤਾ ਮੀਂਹ ਨਹੀਂ ਚੰਗਾ, ਬਹੁਤੀ ਧੁੱਪ ਨਹੀਂ ਚੰਗੀ, ਬਹੁਤਾ ਬੋਲਣਾ ਨਹੀਂ ਚੰਗਾ, ਬਹੁਤੀ ਚੁੱਪ ਨਹੀਂ ਚੰਗੀ। ਤੇ ਉਸ ਹਿਸਾਬ ਨਾਲ ਹੁਣ ਲਗਾਤਾਰ ਮੀਂਹ ਪੈ ਰਿਹਾ ਸੀ ਕਾਫੀ ਦਿਨਾਂ ਦਾ, ਤੇ ਜੋ ਕਿ ਨੁਕਸਾਨਦਾਇਕ ਸੀ। ਤੇ ਪਰ ਅੱਜ ਮਾਲਕ ਦੀ ਕਿਰਪਾ ਨਾਲ ਮੌਸਮ ਬਹੁਤ ਹੀ ਸੋਹਣਾ ਤੇ ਸੁਹਾਵਣਾ ਹੋਇਆ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਸੋਹਣਾ ਨੀਲਾ ਅਸਮਾਨ ਤੇ ਉਹ ਡੱਬ ਖੜੱਬੇ ਜੇ ਬੱਦਲ, ਜਿਹੜੇ ਆਪਾਂ ਛੋਟੇ ਛੋਟੇ ਹੁੰਦੇ ਵੇਖਦੇ ਹੁੰਦੇ ਸੀ ਤੇ ਭਾਦੋਂ ਦੇ ਵਿੱਚ ਹੁੰਦੇ ਸੀ। ਤੇ ਬਹੁਤ ਵਧੀਆ ਧੁੱਪ ਨਿਕਲੀ ਹੈ। ਨਰਮੇ ਹੁਣ ਮਾੜਾ ਜਿਹਾ ਉੱਤਾ ਕਰਨਗੇ, ਕਿਉਂਕਿ ਲਗਾਤਾਰ ਬਾਰਿਸ਼ ਨੇ ਫਸਲ ਨੂੰ ਇੱਕ ਵਾਰ ਕਿਰਾਂ ਝੰਜੋੜ ਕੇ ਰੱਖ ਦਿੱਤਾ ਸੀ। ਧੁੱਪ ਲੱਗਣੀ ਵੀ ਬਹੁਤ ਜ਼ਰੂਰੀ ਹੈ। ਤੁਸੀਂ ਵੇ ਬਿਲਕੁਲ ਸਾਹਮਣੇ ਮੌਸਮ ਸਾਰਾ ਆਪਣਾ ਵੇਖ ਸਕਦੇ ਹੋ, ਦੇਖ ਰਹੇ ਹੋ ਤੇ ਕਿੰਨਾ ਵਧੀਆ ਹੈ ਤੇ ਨੀਲਾ ਅਸਮਾਨ ਹੈ। ਇਹ ਜੋ ਬੱਦਲ ਨੇ, ਇਹ ਕੋਈ ਖਾਸ ਮੀਂਹ ਵਾਲੇ ਨਹੀਂ, ਇਹ ਤਾਂ ਵੈਸੇ ਹੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਸ਼ਾਮ ਹੋਣ ਦੇ ਨਾਲ ਨਾਲ ਸਭ ਚਲੇ ਜਾਂਦੇ ਆ। ਅੱਜ ਸਾਰਾ ਦਿਨ ਲੰਘਿਆ, ਵਧੀਆ ਲੰਘਿਆ, ਇੱਕ ਵਾਰ ਵੀ ਕੋਈ ਕਣੀ ਛੜਾਕਾ ਨਹੀਂ ਆਇਆ ਤੇ ਇਸ ਕਰਕੇ ਸਭ ਨੂੰ ਬਹੁਤ ਵਧੀਆ ਲੱਗ ਰਿਹਾ ਹੈ। ਔਰ ਸਾਰੇ ਹੀ ਜਿੰਨੇ ਵੀ ਆਪਣਾ ਸਮਾਨ ਸੁਕਾ ਰਿਹਾ ਹੈ, ਕੋਈ ਬਿਸਤਰੇ ਬਾਹਰ ਕੱਢ ਕੇ ਸੁਕਾ ਰਿਹਾ ਹੈ, ਕਿਉਂਕਿ ਲਗਾਤਾਰ ਬਾਰਿਸ਼ ਨੇ ਗਿਲਗਿਲਾ ਕਰਤਾ ਸੀ ਸਾਰਾ ਕੁਛ ਹੀ ਤੇ ਫਸਲਾਂ ਨੂੰ ਵੀ ਪ੍ਰਭਾਵਿਤ ਕਰਤਾ ਸੀ। ਜਿਹੜੇ ਪਾਸੇ ਹੜ੍ਹ ਆਏ ਨੇ ਉਹ ਤਾਂ ਆਏ ਹੀ ਨੇ, ਪਰ ਜਿੱਥੇ ਨਹੀਂ ਉੱਥੇ ਵੀ ਫਸਲਾਂ ਨੂੰ ਕਾਫੀ ਦਿੱਕਤ ਸੀ। ਆ ਕਿੰਨਾ ਸੋਹਣਾ ਨਰਮਾ ਖੜਾ ਹੈ ਤੇ ਵੇਖ ਸਕਦੇ ਹੋ ਤੁਸੀਂ।
ਨਰਮਾ ਹੋਰ ਫਸਲਾਂ ਸਾਰੀਆਂ ਵਾਸਤੇ ਬਹੁਤ ਹੀ ਵਧੀਆ ਦਿਨ ਲੱਗਿਆ ਅੱਜ, ਚਮਕਦਾਰ। ਉਮੀਦ ਹੈ ਹੁਣ ਲਗਾਤਾਰ ਇਸ ਤਰ੍ਹਾਂ ਦੇ ਦਿਨ ਲੱਗਣਗੇ। ਬਹੁਤ ਹੀ ਸੋਹਣਾ ਤੇ ਸੁਹਾਵਣਾ ਦਿਨ ਤੇ ਮੀਂਹ ਦਾ ਦੌਰ ਲੰਘ ਚੱਲੇ ਲੰਘ ਚੱਕਿਆ ਚੱਲਿਆ ਇੱਕ ਵਾਰ ਤਾਂ ਸੌਰੀ, ਤੇ ਬਾਕੀ ਅੱਗੇ ਦੇਖੋ ਕੁਦਰਤ ਦੇ ਹੱਥ ਹੈ। ਨਰਮੇ ਫਸਲਾਂ ਤੁਹਾਨੂੰ ਦਿਖਾਈ ਦਿੱਤੀਆਂ। ਆ ਦੇਖੋ ਸਾਹਮਣੇ ਕਿੰਨਾ ਸੋਹਣਾ ਵਿਊ ਤੇ ਵਾਹ ਕਮਾਲ। ਉਮੀਦ ਕਰਦਾ ਤੁਹਾਨੂੰ ਸਭ ਨੂੰ ਚੰਗਾ ਲੱਗੂ। ਲਾਇਕ ਕਮੈਂਟ ਜ਼ਰੂਰ ਕਰਿਓ। ਕਿੰਨਾ ਸੋਹਣਾ।